ਕਾਊਂਟਰ ਮੁਕਾਬਲਾ ਹੋਇਆ, ਕੀ ਮਾਮਲਾ ਹੋਇਆ ਸਾਰਾ ਮੁਰਾਦਪੁਰ ਚ?
ਇਹ ਸਾਡੇ ਸਿਟੀ ਤਰਨਤਾਰਨ ਦੇ ਵਿੱਚ ਇੱਕ ਪਰਚਾ ਦਰਜਾ ਦੋ ਹਜ਼ਾਰ ਚੌਵੀ ਦਾ ਇੱਕ ਸੌ ਚੁਤਾਲੀ ਨੰਬਰ, ਉਹਦੇ ਵਿੱਚ ਮੁਰਾਦਪੁਰ ਸਬਜ਼ੀ ਮੰਡੀ ਦੇ ਵਿੱਚ ਇੱਕ ਮਰਡਰ ਹੋਇਆ ਸੀ ਪ੍ਰਿੰਸ ਨਾਂ ਦੇ ਲੜਕੇ ਦਾ, ਅਲਾਦੀਨਪੁਰ ਦਾ।
ਥੋੜਾ ਵੀਰ ਐਨ ਹੋਈ।
ਉਹਦੇ ਵਿੱਚ ਸਾਡੇ ਇੱਕ ਮੁਜਰਮ ਵਾਂਟਡ ਸੀ ਲੱਲਾ, ਲੱਲਾ ਸਨ ਆਫ ਮੰਗਲ ਸਿੰਘ ਮੁਰਾਦਪੁਰ ਦਾ।
ਉਹ ਵੀਰ ਵੀਰ ਮਾੜਾ ਜਿਹਾ ਐਨ ਹੋਇਆ ਭਾਜੀ। ਹੂੰ ਥੱਲੇ ਕਰਦੇ ਯਾਰ ਆਈਡੀ,
ਇਹ ਜੱਜਾ ਔਰ ਲੱਲਾ ਗੈਂਗ ਦੇ ਬੰਦੇ ਆ। ਇਹਦੇ ਦਾ ਪਿੱਛਾ ਕਾਫੀ ਦੇਰ ਤੋਂ ਪੁਲਿਸ ਕਰ ਰਹੀ ਸੀ ਕਿਉਂਕਿ ਇਹ ਕਾਫੀ ਇਹਦੀਆਂ ਹਰਕਤਾਂ ਜਿਹੜੀਆਂ ਉਹ ਨੋਟ ਕੀਤੀਆਂ ਜਾ ਰਹੀਆਂ ਸੀ। ਸੋ ਅੱਜ ਵੀ ਐਸਐਚਓ ਸਿਟੀ ਤਰਨਤਾਰਨ ਆਪਣੀ ਫੋਰਸ ਨਾਲ ਇਲਾਕੇ ਵਿੱਚ ਸਨ।
ਥੱਲੇ ਕਰ ਚਾਚਾ ਆਈਡੀ।
ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਉਹ ਬੰਦਾ ਮੁਰਾਦਪੁਰ ਦੇ ਵਿੱਚ ਇੱਕ ਬਾਹਰ ਜਿਹੜਾ ਇੱਕ ਕੰਡਾ, ਉਹਦੇ ਪਿੱਛੇ ਇੱਕ ਗਰਾਊਂਡ ਦੇ ਵਿੱਚ ਫਿਰ ਰਿਹਾ।
ਠੀਕ ਆ,
ਜਦੋਂ ਪੁਲਿਸ ਉੱਥੇ ਪਹੁੰਚੀ ਹੈ, ਜਦੋਂ ਇਹਨੂੰ ਆਵਾਜ਼ ਮਾਰੀ ਹੈ, ਇਹ ਦੌੜ ਪਿਆ ਔਰ ਪੁਲਿਸ ਤੇ ਫਾਇਰਿੰਗ ਕੀਤੀ ਹੈ। ਔਰ ਸਾਡੇ ਏਐਸਆਈ ਬਲਦੇਵ ਨਾਲ ਜਿਹਦੇ ਇਮੀਡੀਏਟਲੀ ਉਹਦੇ ਹੱਥ ਤੇ ਗੋਲੀ ਲੱਗੀ ਹੈ, ਉਹਨੂੰ ਆਪਾਂ ਐਡਮਿਟ ਕਰਾ ਦਿੱਤਾ। ਔਰ ਇਸ ਦੌਰਾਨ ਜਿਹੜਾ ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ, ਉਹ ਦੌੜ ਪਏ ਆ, ਉਹ ਫਾਇਰਿੰਗ ਹੋਈ ਹੈ। ਉਹਦੇ ਵਿੱਚ ਲੱਲਾ ਜਿਹੜਾ ਉਹ ਫਿਰ ਮੌਕਾ ਪਾ ਕੇ ਨਿਕਲ ਗਿਆ। ਉਹਦਾ ਭਰਾ ਜਿਹੜਾ ਕਿ ਨਾਲ ਸੀ ਉਹਦੇ ਵਿੱਚ, ਉਹ ਵੀ ਫਾਇਰਿੰਗ ਕਰ ਰਿਹਾ ਸੀ, ਉਹਦੇ ਗੋਲੀ ਲੱਗੀ ਹੈ ਲੱਤ 'ਚ, ਉਹਨੂੰ ਅਰੈਸਟ ਕਰ ਲਿਆ ਮੌਕੇ ਤੋਂ। ਉਸ ਕੋਲੋਂ ਜਿਹੜਾ ਬੱਤੀ ਬੱਤੀ ਬੋਰ ਦਾ ਪਿਸਟਲ ਮਿਲਿਆ ਔਰ ਚਾਰ ਉਹਦੇ ਕੋਲੋਂ ਫਿਲਹਾਲ ਰੌਂਦ ਮਿਲਿਆ ਜੀ।
ਤਾਂ ਕਰਦੇ ਥੋੜੀ। ਸਰ ਇੰਸਪੈਕਟਰ ਜਿਹੜਾ ਅ, ਆਪਣਾ ਜ਼ਖਮੀ ਹੋਇਆ ਸਰ, ਉਹ ਅ, ਤਰਨਤਾਰਨ ਥਾ- ਥਾਣਾ ਸਿਟੀ 'ਚ ਸੀ?
ਹਾਂ, ਥਾਣਾ ਸਿਟੀ ਦੇ ਮੁਲਾਜ਼ਮ ਸੀ ਸਾਡੇ ਐਸਏ ਬਲਦੇਵ ਸਿੰਘ, ਕਿਉਂਕਿ ਹਰ ਪਾਸਿਓਂ ਪੁਲਿਸ ਨੇ, ਇੰਸਪੈਕਟਰ ਸਾਹਿਬ ਨੇ ਘੇਰਾ ਪਾਇਆ ਹੋਇਆ ਸੀ ਤੇ ਜਿਸ ਪਾਸੇ ਸਾਡੇ ਐਸਏ ਬਲਦੀਪ ਉਹ ਉਸ ਪਾਸੇ ਨੂੰ ਦੌੜਿਆ ਔਰ ਜਦੋਂ ਲਲਕਾਰਿਆ ਉਸ ਦੌਰਾਨ ਉਹਨੂੰ ਫਾਇਰਿੰਗ ਕਰਤੀ ਪੁਲਿਸ ਨੇ।
ਹਾਂਜੀ, ਫਾਇਰਿੰਗ।
ਗੋਲੀਆਂ ਫਿਲਹਾਲ ਤੇ ਉਹਨੇ ਦੋ ਤਿੰਨ ਚਲਾਈਆਂ ਨਾ ਸਾਡੇ ਤੇ, ਉਹਦੇ ਬਾਅਦ ਫਿਰ ਉਹ ਦੌੜ ਪਿਆ, ਉਹਦਾ ਭਰਾ ਵੀ ਨਾਲ ਸੀ।
ਸਰ ਕਿਸ ਕੈਟਾਗਰੀ ਦਾ ਅ, ਹੈਗਾ ਬਦਮਾਸ਼, ਲੋਕਲ ਲੈਵਲ ਦਾ ਜਾਂ ਕਿਸ ਤਰ੍ਹਾਂ?
ਦੇਖੋ, ਇਹ ਜੱਜਾ ਤੇ ਲੱਲਾ ਗੈਂਗ ਹੈ, ਉਹਦਾ ਇਹ ਮੈਂਬਰ ਹੈਗਾ।
ਮਤਲਬ ਲੋਕਲ ਲੈਵਲ ਤੇ
ਲੋਕਲ ਲੈਵਲ ਤੇ ਇਹ ਕਰ ਰਿਹਾ ਸੀ ਔਰ ਕਾਫੀ ਇਹ ਜਿਹੜਾ ਥੋੜਾ ਖਤਰਨਾਕ ਕਿਸਮ ਦਾ ਬੰਦਾ ਔਰ ਕਾਫੀ ਦੇਰ ਦੀ ਇਹਦੀ ਮੂਵਮੈਂਟ ਇੱਧਰ ਚੱਲ ਰਹੀ ਹੈ।
ਮੁਕੱਦਮੇ ਜਿਹੜੇ ਮੁਕੱਦਮੇ ਜਿਹੜੇ ਦਰਜ ਨੇ ਇਹਦੇ ਤੇ, ਇਹ ਕਾਹਦੇ ਕਾਹਦੇ ਨੇ?
ਇਹਦੇ ਖਿਲਾਫ ਮੁਕੱਦਮੇ ਪਹਿਲਾਂ ਵੀ ਲੜਾਈ ਝਗੜੇ ਦੇ ਆ ਔਰ ਤਿੰਨ ਸੌ ਸੱਤ ਦੇ ਮੁਕੱਦਮੇ ਆ ਇਹਦੇ ਖਿਲਾਫ ਵੀ ਹੈ। ਇਹਦਾ ਜਿਹੜਾ ਭਰਾ ਜ਼ਖਮੀ ਹੈ ਜੱਗਾ, ਉਹਦੇ ਖਿਲਾਫ ਵੀ ਇੱਕ ਪਰਚਾ ਦਰਜ ਆ ਪਹਿਲਾਂ ਵੀ।
ਹਾਂਜੀ, ਇਹਦੇ ਲਿੰਕ ਕੋਈ ਲਿੰਕ ਅਪ ਨਿਕਲਿਆ ਕੋਈ ਵਿਦੇਸ਼ੀ?
ਲਿੰਕ ਇਹਦੇ ਜਿਹੜੇ ਹੁਣ ਆਪਾਂ ਵੈਰੀਫਾਈ ਕਰਾਂਗੇ ਵੀ ਕੀ ਇਹਦੇ ਨਾਲ ਲਿੰਕ ਹੈ, ਕਿਉਂਕਿ ਕਾਫੀ ਦੋ ਸਾਲ ਦਾ ਇਹ ਬੰਦਾ ਭਗੌੜਾ ਹੈ। ਇਹਦੇ ਨਾਲ ਦੇ ਕੁਝ ਮੁਜਰਮ ਜਿਹੜੇ ਜੇਲ੍ਹ 'ਚ ਹੈ। ਹੁਣ ਇਹਦੀ ਪੁੱਛਗਿੱਛ ਕਰਾਂਗੇ। ਜਿਹੜਾ ਜ਼ਖਮੀ ਹੈ, ਜਦੋਂ ਠੀਕ ਹੁੰਦਾ ਉਹਨੂੰ ਆਪਾਂ ਪੁੱਛਗਿੱਛ ਕਰਾਂਗੇ।
Done sir.
ਔਰ ਦੂਜਾ ਜਿਹੜੀ ਟੀਮ ਹੈ ਉਹ ਦੂਸਰੇ ਬੰਦੇ ਦੀ ਸਰਚ ਕਰ ਰਹੀ ਹੈ।
ਕਿੰਨੇ ਸਰ ਗੋਲੀਆਂ ਲੱਗੀਆਂ ਜੀ ਇਹਦੇ?
ਇਹਦੇ ਹੁਣ ਚੈੱਕ ਕਰਦੇ ਹਾਂ, ਡਾਕਟਰ ਦੱਸੇਗਾ ਕਿੰਨੀਆਂ ਗੋਲੀਆਂ।
ਕਿੱਥੇ ਲੱਗੀ ਸਰ ਗੋਲੀ?
ਇਹਦੇ ਲੱਤ ਤੇ ਗੋਲੀ ਲੱਗੀ ਹੈ
ਓਕੇ.
ਜੀ।